ਅੰਕਲ ਵਾਲਾ ਐਟੀਟਿਊਡ ਨਾ। ਇਹ ਤਾਂ ਅੰਕਲ ਦਾ ਡਾਇਲੋਗ ਹੈ।
ਸਾਡਾ ਮਾੜਾ ਲੱਗਾ ਈ।
ਨਹੀਂ, ਅੰਕਲ ਬੋਲਦੇ ਫਿਰ। ਅੰਕਲ, ਇਵੇਂ ਨਾ ਬਣਾਓ ਵਿੱਚ ਵੀ ਸਾਡੇ ਬੋਲਦੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੌਵੀ ਤਰੀਕ ਨੂੰ ਅਸੀਂ ਗਏ ਹਾਂ ਚੰਡੀਗੜ੍ਹ ਹੈਂ।
ਨਾਮ ਅੰਕਲ, ਨਾਮ।
ਅਸੀਂ ਆਪਦੇ ਹੱਕ ਲਈ ਗਏ। ਬੜਾ ਸੋਹਣਾ ਸਾਨੂੰ ਦਫ਼ਤਰ ਮਿਲਿਆ ਹੈ। ਬਹੁਤ ਅਫਸਰ ਬੜਾ ਚੰਗਾ ਮਿਲਿਆ ਜੀ। ਅਸੀਂ ਕਦੀ ਅੱਜ ਤਾਈਂ ਚੰਡੀਗੜ੍ਹ ਨਹੀਂ ਸੀ ਵੇਖਿਆ ਜਿਹੜਾ ਹੁਣ ਅਸੀਂ ਵੇਖ ਆਏ। ਬਹੁਤ ਵਧੀਆ। ਅਸੀਂ ਆਪਦੇ ਹੱਕ ਵਾਸਤੇ ਗਏ ਹਾਂ। ਮੇਰੇ ਜਿੰਨੇ ਸਾਥੀ ਆ, ਸਾਨੂੰ ਸਾਥ ਦੇਣ। ਅਸੀਂ ਜਾਣਾ ਹੈ ਆਪਦੇ ਹੱਕ ਵਾਸਤੇ। ਜੋ ਵੀ ਇਹ ਭੈਣਾਂ ਭਰਾ, ਮੇਰੀਆਂ ਬੀਬੀਆਂ ਭੈਣਾਂ ਇਹ ਨਾਲ ਚੱਲਣ, ਆਪਾਂ ਆਪਦਾ ਹੱਕ ਲਈਏ। ਅਸੀਂ ਜੋ ਪਿੰਡ ਮਮਦੋਟ ਤੋਂ ਬੋਲ ਰਹੇ ਹਾਂ, ਬਗੀਚਾ ਸਿੰਘ ਮੇਰੇ ਨਾਂ ਹੈ। ਠੀਕ ਹੈ ਜੀ।
ਸਿੱਧਾ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਵੱਡੇ ਵੱਡੇ ਕੰਮ ਜਾਂਦੇ ਨੇ।
ਜੈ ਭੀਮ, ਜੈ ਭਾਰਤ। ਮੈਂ ਨਾਮ ਮੇਰੇ ਰਵਿੰਦਰ ਕੌਰ ਹੈ, ਪਿੰਡ ਦੇ ਮਮਦੋਟ ਦੇ ਰਹਿਣ ਵਾਲੀ ਹਾਂ। ਅਸੀਂ ਚੰਡੀਗੜ੍ਹ ਚੌਵੀ ਤਰੀਕ ਨੂੰ ਗਏ ਸੀਗੇ। ਸਾਨੂੰ ਬਹੁਤ ਵਧੀਆ ਦਫ਼ਤਰ 'ਚ ਅਸੀਂ ਪਹੁੰਚੇ ਹਾਂ। ਉਸ ਦਫ਼ਤਰ 'ਚ ਸਾਨੂੰ ਹੱਕ ਮਿਲਣ ਦੀ ਸਾਨੂੰ ਮੰਗ ਹੈਗੀ ਏ, ਸਾਨੂੰ ਉੱਥੋਂ ਮਿਲਣਗੇ ਹੱਕ। ਅਸੀਂ ਆਪਦੇ ਹੱਕਾਂ ਲਈ ਲੜਾਂਗੇ। ਜੋ ਵੀ ਮੇਰੇ ਨਾਲ ਸਾਥੀ ਤਿਆਰ ਨੇ, ਜੋ ਵੀ ਕੋਈ ਸਾਥ ਦੇਣ ਵਾਲੇ ਨੇ, ਮੇਰੇ ਨਾਲ ਸਾਥ ਦੇਣ। ਅਸੀਂ ਆਪਣੀ ਲੜਾਈ ਆਪਦੇ ਹੱਕਾਂ ਲਈ ਲੜੀਏ। ਆਪਾਂ ਆਪਦੇ ਜੋ ਵੀ ਹੱਕ ਨੇ ਲੜ ਕੇ ਲਈਏ। ਉਵੇਂ ਆਪਾਂ ਨੂੰ ਕਿਸੇ ਕਰਿੰਦਿਆਂ ਨੇ ਨਹੀਂ ਦੇਣੇ। ਸਾਰੇ ਆਪੋ ਆਪਦੇ ਢਿੱਡਾਂ ਨੂੰ ਆਪਦੇ ਹੱਥ ਮਾਰਦੇ ਆ, ਆਪਾਂ ਫਿਰ ਪਿੱਛੇ ਦੇ ਪਿੱਛੇ ਰਹਿ ਜਾਂਦੇ ਆ। ਆਪਾਂ ਨੂੰ ਆਪਦੇ ਹੱਕ ਨਹੀਂ ਦੇ ਰਹੇ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮਨਰੇਗਾ ਸੈਕਟਰੀ, ਪਿੰਡ ਰਹੀਮੇ ਕੇ ਉਤਾੜ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਮੈਂ ਅਸੀਂ ਚੌਵੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਚੰਡੀਗੜ੍ਹ ਮੋਹਾਲੀ ਗਏ ਸੀ ਵਿਕਾਸ ਦਫ਼ਤਰ। ਅਸੀਂ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਉੱਥੇ ਸਾਨੂੰ ਉਹਨਾਂ ਨੇ ਸਾਡੇ ਜਿੰਨੇ ਵੀ ਸਮੱਸਿਆ ਸੀ, ਮੰਗ ਸੀਗੀਆਂ ਸਾਡੀਆਂ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸੁਣੀਆਂ ਸੀ ਔਰ ਸਾਨੂੰ ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਦਿੱਤਾ ਹੈ ਕਿ ਪੰਦਰਾਂ ਦਿਨਾਂ ਦੇ ਅੰਦਰ ਕੋਈ ਨਾ ਕੋਈ ਹੱਲ ਜ਼ਰੂਰ ਕਰਾਂਗੇ, ਲੇਕਿਨ ਨਹੀਂ, ਅਸੀਂ ਛੇ ਤਰੀਕ ਨੂੰ ਫਿਰ ਦੁਬਾਰਾ ਤਿਆਰੀ ਕਰ ਰਹੇ ਹਾਂ ਜਾਣ ਦੀ। ਮੇਰੇ ਕੋਈ ਵੀ ਸਾਥੀ ਸਾਡੇ ਨਾਲ ਜਾਣਾ ਚਾਹੁੰਦੇ ਹਨ ਤਾਂ ਸੰਪਰਕ ਕਰ ਲੈਣ। ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਇਕਤਾਲੀ ਬਿਆਸੀ ਇੱਕ ਸੌ ਅਠਾਨਵੇਂ। ਮੈਂ ਚਾਹੁੰਦੀ ਹਾਂ ਕਿ ਇਹ ਆਪਣੀ ਗਰੀਬੀ ਅਤੇ ਅਮੀਰੀ ਦੀ ਲੜਾਈ ਹੈ। ਜਿਹੜੇ ਅਮੀਰ ਲੋਕ ਨੇ ਉਹ ਅਮੀਰ ਹੁੰਦੇ ਜਾਂਦੇ ਹਨ, ਜਿਹੜੇ ਗਰੀਬ ਨੇ ਉਹ ਗਰੀਬ ਹੁੰਦੇ ਜਾਂਦੇ ਹਨ। ਆਪਾਂ ਪਿੱਛੇ ਦੇ ਪਿੱਛੇ ਰਹਿ ਰਹੇ ਹਾਂ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਬੇਨਤੀ ਸੁਣ ਰਹੇ ਨੇ, ਮੈਂ ਚਾਹੁੰਦੀ ਹਾਂ ਕਿ ਸਭ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇਕੱਠ ਕਰਕੇ ਉੱਥੇ ਲਿਜਾਈਏ। ਜੈ ਭੀਮ, ਜੈ ਭਾਰਤ।
ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਮਮਦੋਟ ਦਿਹਾਤੀ ਹਲਕੇ ਦੇ ਵਿੱਚ ਅਸੀਂ ਇੱਕ ਮਨਰੇਗਾ ਦੀ ਮੰਗ ਨੂੰ ਲੈ ਕੇ ਤੁਰੇ ਹਾਂ ਕਿ ਜਿਹੜਾ ਸਾਡਾ ਇੱਥੇ ਪਹਿਲਾਂ ਜੋਬ ਕਾਰਡ ਬਣਿਆ ਸੀਗਾ, ਉਹਦਾ ਕੰਮ ਜਿਹੜਾ ਹੈਗਾ ਦਿੱਤਾ ਜਾਵੇ। ਉਹਦੀ ਕਿਤੇ ਵੀ ਸਰਕਾਰ ਨੇ ਲੈਟਰ ਨਹੀਂ ਕੱਢੀ ਕਿ ਜਿਹੜਾ ਜੋਬ ਕਾਰਡ ਪਹਿਲੋਂ ਬਣਿਆ ਤੇ ਕਸਬਾ ਜਿਹੜਾ ਹੈਗਾ ਉਹ ਨਗਰ ਪਾਲਿਕਾ 'ਚ ਤੇ ਨਗਰ ਕੌਂਸਲ 'ਚ ਆ ਗਿਆ। ਉਸ ਬਾਰੇ ਵੀ ਅਸੀਂ ਉੱਥੇ ਲਿਖਤੀ ਦਿੱਤਾ ਹੋਇਆ ਤੇ ਗੱਲਬਾਤ ਵੀ ਸਾਡੀ ਜਾਰੀ ਹੈ। ਤਾਂ ਜਿਹੜੇ ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਜਿਹੜੇ ਮਜ਼ਦੂਰ ਕੰਮ ਕਰਦੇ ਆ, ਜਿਹੜੇ ਮਜ਼ਦੂਰ ਕੰਮ ਕਰਨ ਦੇ ਚਾਹਵਾਨ ਆ, ਉਹ ਕੰਮ ਮੰਗਦੇ ਆ ਤੇ ਦਫ਼ਤਰਾਂ ਵੱਲੋਂ ਕਿਹਾ ਜਾਂਦਾ ਕਿ ਕੰਮ ਸਰਕਾਰ ਨੇ ਬੰਦ ਕਰ ਦਿੱਤਾ। ਜਿਹੜੇ ਮਜ਼ਦੂਰਾਂ ਨੇ ਕੰਮ ਕੀਤਾ ਹੈ, ਜੇ ਉਹ ਪੈਸੇ ਮੰਗਦੇ ਆ ਤੇ ਦਫ਼ਤਰਾਂ ਵੱਲੋਂ ਕਿਹਾ ਜਾਂਦਾ ਜੀ ਸਰਕਾਰ ਨੇ ਪੈਸੇ ਰੋਕ ਦਿੱਤੇ ਆ। ਤਾਂ ਸਰਕਾਰ ਨੇ ਕੰਮ ਵੀ ਬੰਦ ਕਰਤਾ ਤੇ ਸਰਕਾਰ ਨੇ ਪੈਸੇ ਵੀ ਰੋਕ ਦਿੱਤੇ ਆ। ਤਾਂ ਜਿਹੜੇ ਫਰਜ਼ੀ ਹਾਜ਼ਰੀਆਂ ਲਾਉਂਦੇ ਆ, ਕੰਮ ਕਰਦੇ ਨਹੀਂ, ਘਰਾਂ 'ਚ ਬੈਠੇ ਆ, ਰਾਜਨੀਤਿਕ ਲੋਕ ਤੇ ਪ੍ਰਸ਼ਾਸਨ ਦੇ ਅਧਿਕਾਰੀ ਮਿਲੀ ਭੁਗਤ ਕਰਕੇ ਮਨਰੇਗਾ ਦਾ ਪੈਸੇ ਨੂੰ ਹੜੱਪ ਕਰਨਾ ਚਾਹੁੰਦੇ ਆ, ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾਉਣਾ ਚਾਹੁੰਦੇ ਆ, ਉਹ ਕੰਮ ਨਹੀਂ ਕਰਦੇ। ਉਹਨਾਂ ਦੇ ਹਾਜ਼ਰੀਆਂ ਵੀ ਲੱਗੀਆਂ ਹੋਈਆਂ ਤੇ ਉਹਨਾਂ ਦੇ ਨਾਲ ਪੈਸੇ ਵੀ ਪਈ ਜਾਂਦੇ ਆ। ਇਸ ਦੇ ਸਬੰਧ 'ਚ ਅਸੀਂ ਕਾਫੀ ਮੀਟਿੰਗਾਂ ਕੀਤੀਆਂ ਸੀਗੀਆਂ ਅਤੇ ਮਨਰੇਗਾ ਦੇ ਲਈ ਅਸੀਂ ਵਿਚਾਰ ਬਣਾਇਆ ਸੀ ਮੀਟਿੰਗਾਂ 'ਚ ਵੀ ਅਸੀਂ ਇੱਕ ਪੂਰੇ ਪੰਜਾਬ ਦਾ ਜੇ ਡੀ ਸੀ ਦਫ਼ਤਰ ਮੋਹਾਲੀ ਵਿੱਚ, ਚੰਡੀਗੜ੍ਹ ਦੇ ਵਿੱਚ ਹੈਗਾ, ਉੱਥੇ ਅਸੀਂ ਜਾ ਕੇ ਆਪਣੇ ਹੱਕਾਂ ਦੀ ਗੱਲ ਕਰਾਂਗੇ। ਅਸੀਂ ਚੌਵੀ ਤਰੀਕ ਨੂੰ ਗਏ ਸੀਗੇ ਅਤੇ ਬੰਦੇ ਪੂਰੇ ਨਹੀਂ ਗਏ ਸੀ ਜਿੰਨਾ ਸਾਡਾ ਟਾਰਗੇਟ ਸੀਗਾ, ਲੇਕਿਨ ਫਿਰ ਵੀ ਜਿਹੜੇ ਬੰਦੇ ਗਏ ਉਹਨਾਂ ਦਾ ਹੌਸਲਾ ਬਣਿਆ ਤੇ ਆਪਣੀ ਗੱਲ ਕਰਕੇ ਆਏ ਤੇ ਸਿੱਧੇ ਤੌਰ ਤੇ ਪੰਜਾਬ ਲੈਵਲ ਦੇ ਅਫਸਰ ਦੇ ਨਾਲ ਸਿੱਧੀ ਗੱਲ ਕਰਕੇ ਆਏ ਆ। ਉੱਥੇ ਉਹਨਾਂ ਨੇ ਦੱਸਿਆ ਕਿ ਪੈਸੇ ਜਿਹੜੇ ਹੈਗੇ ਆ ਉਹ ਆ ਗਏ ਆ, ਉਹ ਇਸ ਮਹੀਨੇ ਦੇ ਜਿਹੜਾ ਚੜ੍ਹਨਾ ਉਹਦੇ ਪਹਿਲੇ ਹਫਤੇ ਦੇ ਵਿੱਚ ਪੈਸੇ ਸਾਰੇ ਪੈ ਜਾਣਗੇ। ਤਾਂ ਉੱਥੇ ਉਹ ਵੀ ਗੱਲ ਕਲੀਅਰ ਹੋਈ ਆ ਕਿ ਸਰਕਾਰ ਨੇ ਕੰਮ ਕੋਈ ਨਹੀਂ ਬੰਦ ਕੀਤਾ, ਕੰਮ ਤੁਹਾਡਾ ਚੱਲੂਗਾ। ਇਸ ਦੇ ਸੰਬੰਧ 'ਚ ਅਸੀਂ ਇਹ ਵੀ ਇੱਕ ਮੀਟਿੰਗ 'ਚ ਪਾਸ ਕੀਤਾ ਕਿ ਅਸੀਂ ਇੱਕ ਵਾਰੀ ਜਾਂਦੇ ਹਾਂ ਤਾਂ ਦੂਸਰੀਆਂ ਜਥੇਬੰਦੀਆਂ ਵੀ ਕਿਤੇ ਸਾਲ 'ਚ ਇੱਕ ਅੱਧੀ ਵਾਰ ਜਾਂਦੀਆਂ ਤਾਂ ਉਹਨਾਂ ਦੇ ਕੰਨੋਂ ਇੱਧਰੋਂ ਗੱਲ ਸੁਣ ਕੇ ਤੇ ਇੱਧਰ ਕੱਢ ਦਿੰਦੇ ਆ। ਲੇਕਿਨ ਅਸੀਂ ਹਰ ਹਫਤੇ ਮਹੀਨੇ 'ਚ ਤਿੰਨ ਵਾਰੀ, ਚਾਰ ਵਾਰੀ ਲਗਾਤਾਰ ਜਾਵਾਂਗੇ ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਹੁਣ ਅਗਲਾ ਜਿਹੜਾ ਟਾਈਮ ਆ ਸਾਡਾ ਉਹ ਛੇ ਤਰੀਕ ਮਿੱਥਿਆ ਹੋਇਆ। ਹੋ ਸਕਦਾ ਕਿਸੇ ਸਰਕਾਰੀ ਛੁੱਟੀ ਕਾਰਨ ਚਾਹੇ ਮੌਸਮ ਖਰਾਬ ਕਾਰਨ ਇੱਕ ਦਿਨ ਅੱਗੇ ਪਿੱਛੇ ਹੋ ਸਕਦਾ ਹੈ। ਪੰਜ ਤਰੀਕ ਨੂੰ ਵੀ ਜਾ ਸਕਦੇ ਹਾਂ ਤੇ ਸੱਤ ਤਰੀਕ ਨੂੰ ਵੀ ਜਾ ਸਕਦੇ ਹਾਂ, ਲੇਕਿਨ ਪੱਕਾ ਦਿਨ ਜਿਹੜਾ ਹੈਗਾ ਸਾਡਾ ਉਹ ਹੈਗਾ ਛੇ ਤਰੀਕ। ਤੇ ਮੈਨੂੰ ਸਾਰਿਆਂ ਨੂੰ ਬੇਨਤੀ ਆ ਮੇਰੀ ਕਿ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਹੱਕਾਂ ਦੀ ਲੜਾਈ ਲੜਨੀ ਆ। ਜਿਹੜੇ ਸਹਿਯੋਗੀ ਆ, ਉਹ ਕਿਸੇ ਵੀ ਬਿਰਾਦਰੀ ਦੇ ਹੋ ਸਕਦੇ ਆ, ਲੇਕਿਨ ਗਰੀਬੀ ਤੇ ਅਮੀਰੀ ਦੀ ਜੰਗ ਵਿੱਚ ਸ਼ਾਮਲ ਹੁੰਦੇ ਆ ਤੇ ਮਜ਼ਦੂਰ ਤੇ ਮਜਬੂਰ ਦੀ ਸਹਾਇਤਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਡਾ ਸਾਥ ਦੇਣਾ ਚਾਹੁੰਦੇ ਹੋ ਤੇ ਸਾਡਾ ਨੰਬਰ ਹੈਗਾ ਅਠਾਸੀ ਸੱਤ ਸੌ ਪੱਚੀ ਛੇ ਹਜ਼ਾਰ ਪੰਜ। ਫਿਰੋਜ਼ਪੁਰ ਤੋਂ ਪ੍ਰਧਾਨ ਬੱਗਾ ਸਿੰਘ। ਪੂਰੇ ਪੰਜਾਬ ਦੇ ਜਥੇਬੰਦੀਆਂ ਨੂੰ ਤੇ ਜਿਹੜੇ ਸਮਾਜ ਦੇ ਉੱਭਰ ਕੇ ਸੇਵਾ ਕਰਨੀ ਚਾਹੁੰਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਫੋਨ ਰਾਹੀਂ ਸੂਚਿਤ ਕਰੋ। ਸੋਸ਼ਲ ਮੀਡੀਆ ਤਾਂ ਹੀ ਵੀਡੀਓ ਜਿਹੜੀ ਹੈਗੀ ਆ, ਉਹ ਜਿੱਥੇ ਵੀ ਜਾਂਦੀ ਆ। ਹਰ ਹਫਤੇ ਦੇ ਵਿੱਚ ਅਸੀਂ ਚੰਡੀਗੜ੍ਹ ਜਾਣਾ ਤਾਂ ਆਪਣੇ ਹੱਕਾਂ ਦੀ ਲੜਾਈ ਲੜਨੀ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।